Hello everyone, welcome to back our YouTube channel. ਕਿੱਥੇ ਚੱਲੇ ਤੁਸੀਂ ਡੋਰ ਕੱਢ ਕੇ?
ਆਪਾਂ ਵਿਆਹ ਤੇ।
ਵਿਆਹ ਤੇ ਚੱਲੇ, ਪਰ ਮੈਂ ਰਿੰਗਸ ਪਾਉਣੇ ਆ ਹਜੇ, ਮੈਂ ਰੈਡੀ ਸ਼ੇਡਿੰਗ ਹੋਣਾ ਹੈ ਤੇ ਮਿਲਦੇ ਆ ਤੁਹਾਨੂੰ, ਵਿਆਹ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ, ਠੀਕ ਹੈ?
ਪਾਪਾ, ਤੇਰੀ ਪਾਪਾ ਦੀ ਵੇਟ ਚ ਆ।
ਓਕੇ।
ਪਰਸ ਚੂੜੀਆਂ ਵੀ ਨਹੀਂ ਨਾ। ਨਹੀਂ, ਚਮਚ।
ਕਮਲ ਦੀ ਹੋਲੀ ਗੱਲ ਨੂੰ।
ਇਹ ਵੀ ਖਲਾ ਦੀ ਤੈਨੂੰ। ਮੈਂ ਕੁੱਤੀ ਅੱਜ ਹੈ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਲੈ ਮੈਂ ਬਣਾਉਂਦਾ ਇੱਧਰ, ਇੰਨੀ ਔਖੀ ਕਦੋਂ ਨਹੀਂ।
ਦੂਜੇ ਤਰ੍ਹਾਂ ਕਰ ਲੈ ਏਦਾਂ।
ਹਾਂ, ਉਹ ਜਿਹੜੇ ਕਪਲ ਟ੍ਰੈਵਲ ਵਾਲੇ ਜਿਹੜੇ ਪੰਜਾਬ।
ਹਾਂ, ਖੁਸ਼ੀ।
ਖੁਸ਼ੀ ਆ।
ਰਿਪਨ ਖੁਸ਼ੀ।
ਰਿਪਨ ਨੂੰ ਨਹੀਂ, ਅਸੀਂ ਵੀ ਬਹੁਤ
ਇਹ ਤਾਂ ਬਹੁਤ ਦੇਖਦੇ ਆ।
ਅਸੀਂ ਬੜਾ ਦੇਖਿਆ ਉਹਨੂੰ।
ਤੇ ਚਲੋ ਚਲੋ, ਲਾਡੀ ਕਰੋ।
ਮੈਂ ਡਾਕਟਰ ਸਾਹਿਬ ਏਦਾਂ, ਡਾਕਟਰ ਸਾਹਿਬ ਏਦਾਂ ਹੋ ਜਾ ਮਾੜਾ ਜਿਹਾ, ਹਾਂ।
ਲੋ ਲੋ।
ਹਾਂ।
ਇਹ ਕਰੋ ਫਿਰ ਪਾਰੀ ਏਦਾਂ ਕਰ ਦੋ।
ਦੇ ਭਾਈ।
ਇਹ ਬਾਪਾ ਲਈ ਦੀ।
ਕਹਾਂ ਮੜਾ ਜਾ।
ਹਾਂ।
ਹਾਂਜੀ, ਓਹ ਓਏ ਓਏ। ਹਾਂਜੀ, ਆਏ ਆਏ।
ਹਾਂਜੀ, ਦੇਖਿਆ ਤੈਨੂੰ ਹੋਰ? ਹਾਂ।
ਓਹ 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 ਓਹ।
ਤੁਸੀਂ ਕਰ ਦੋ, ਤੁਸੀਂ ਵੀ ਲਾਡੀ ਕਰ ਦੋ, ਤੁਸੀਂ ਵੀ ਕਰ ਦੋ, ਬੁੱਗੇ ਨੂੰ ਕਰ ਦੋ।
ਪਾਰੀ ਕਰ ਦੇ।
ਕਰ ਦੋ, ਨਹੀਂ, ਬੁੱਗੇ ਨੂੰ ਕਰ ਦੋ ਉਹਨੂੰ ਵੀ ਏਦਾਂ। ਇਹ ਉਹ ਉਹ
ਆਈ।
ਇੰਨੀ ਸੋਹਣੀ ਪਾਰੀ ਕਰਦੇ ਆ। ਚਲੋ ਦਮ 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 ਦਮ। ਅੱਜ ਕੱਪੜੇ ਠੀਕ ਆ?
ਹਾਂਜੀ।
ਦਮ ਦਮ ਦਮ।
ਸਨਮੁਖ।
ਉਹ ਛੋਟੂ, ਇੱਕ ਪਲੇਟ ਪਾਸਤਾ ਲਿਆ ਦੇ ਯਾਰ, ਪਾਸਤਾ ਖਾਣਾ ਕੁੜੀ ਨੇ।
ਪਾਣੀ ਲੈਣਾ ਤੁਸੀਂ? ਪਾਣੀ ਕਹਿੰਦੇ ਸੀ।
ਹਾਂ, ਨਾ ਹੈਗਾ ਪਾਣੀ।
ਪਿਆ ਪਾਣੀ ਹੈਗਾ। ਇੱਕ ਫੋਟੋ ਸਾਡੇ ਦਾਦੀ ਪੋਤੇ ਦੋਨੇ ਖਿੱਚਦੇ ਭਾਈ ਕੁੜੀ। ਹੈਲੋ ਹੈਲੋ ਹੈਲੋ, ਪਾਪਾ ਨਾਲ ਗੱਲ ਕਰ ਲਓ, ਪਾਪਾ ਨਾਲ ਗੱਲ ਕਰ ਲਓ। ਲਓ, ਹੈਲੋ ਹੈਲੋ ਪਾਪਾ, ਹੈਲੋ, ਸਤਿ ਸ਼੍ਰੀ ਅਕਾਲ ਜੀ। ਬਸ।
ਕਹਿੰਦੇ ਇੱਧਰ ਖੜੀ।
ਲਓ ਜੀ, ਜਿਹੜੇ ਵਿਆਹ ਤੇ ਅੱਜ ਅਸੀਂ ਆਏ ਸੀ ਨਾ, ਉੱਥੇ ਇੰਨਾ ਕੁ ਖਾਣਾ ਟੇਸਟੀ ਸੀ ਨਾ, ਹਰ ਇੱਕ ਚੀਜ਼ ਬਹੁਤ ਜ਼ਿਆਦਾ ਟੇਸਟੀ ਸੀ, ਹਰ ਇੱਕ ਚੀਜ਼ ਰੱਖੀ ਹੋਈ ਸੀ, ਵੈਰਾਈਟੀ ਬਹੁਤ ਵਧੀਆ ਸੀ। ਤੇ thank you ਇਹਨਾਂ ਦਾ ਜਿਨ੍ਹਾਂ ਨੇ ਇੰਨਾ ਵਧੀਆ ਖਾਣਾ ਪੀਣਾ ਬਣਾਇਆ ਤੇ ਖੂਬ ਇੰਜੋਏ ਕੀਤਾ, ਬਾ ਕਮਾਲ ਸੀ। ਲਓ ਜੀ, ਅਸੀਂ ਅੱਜ ਵਿਆਹ ਦੇਖ ਆਏ ਹਾਂ ਸਾਰਾ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। Okay, bye bye, take care.
Bye bye ਸਾਰਿਆਂ ਨੂੰ।